ਜੈ ਲੰਕੇਸ਼ ਸੁਨੋ ਰਘੁਨਾਇਕ, ਕੋਟਿ ਸਿੰਧੁ ਸੋ ਸ਼ਕਤ ਬਸਾਇਕ। ਜਬ ਬਿਧ ਦਫੀ ਨੀਤੀ ਅਸ ਗਾਏ, ਬਿਨੈ ਕਰੇ ਸਾਗਰ ਸਹਿ। ਤਬ ਤੁਮਾਰ ਕੁਲ ਗੁਰੂ ਜਲਦੀ, ਭਏ ਉਪਾਏ ਵਿਚਾਰ, ਵਿਪਰ ਅਸ ਸਾਗਰ ਤਰੇ।
ਜਬ ਆਵ ਕੀਰਾਤ ਨਿਦਾਨ ਬਨੈ।
ਉਸੇ ਤਰੀਕੇ ਦੇ ਨਾਲ ਇੱਕ ਸ਼ਾਨ ਬਣ ਕੇ ਦਿਖਾਇਆ ਕਾਂਗਰਸ ਦੀ ਲੀਡਰਸ਼ਿਪ ਦੀ। ਹਰ ਸਮਿਆਂ ਦੇ ਵਿੱਚ ਐ ਨਾਲ ਖੜ ਕੇ ਹਰ ਥਾਂ ਤੇ ਕਦਮ ਨਾਲ ਕਦਮ ਲਾ ਕੇ ਚੱਲੇ। ਆ ਇੱਥੇ ਸਾਡੇ ਸੁਰਿੰਦਰਪਾਲ ਸੀਬੀਆ ਬੈਠਾ, ਇਸ ਤਾਂ ਪੰਮੀ ਸੀਬੀਆ ਕਹਿੰਦੇ ਸਾਡਾ ਤਾਂ, ਮੇਰੇ ਤਾਂ ਸਾਰੇ ਛੋਟੇ ਭਰਾਵਾਂ ਵਰਗੇ ਆ, ਗੁਰਚਰਨ ਸਿੰਘ ਬੈਠਾ ਇੱਥੇ। ਐਸੇ ਵਕਤ ਆਏ ਜੋ ਟਿਕਟਾਂ ਤੋਂ ਲੋਕ ਭੱਜਦੇ ਸੀ। ਚਾਰ ਪੰਜ ਇਹ ਸੀਬੀਏ ਦਾ ਤੇ ਕਰਨ ਦਾ ਤੇ ਜਿਹੜੇ ਹੈਗੇ ਸੀ ਆਪਣੇ ਧੂਰੀ ਵਾਲੇ ਪੂਰੇ ਹੋ ਗਏ, ਉਹਨਾਂ ਦਾ, ਚਾਰ ਪੰਜ ਬੰਦਿਆਂ ਦੇ ਟਿਕਟਾਂ ਲਵਾਈਆਂ। ਪਾਰਲੀਮੈਂਟ ਆ ਗਈ ਤੇ ਮੈਨੂੰ ਹੁਕਮ ਕੀਤਾ ਉਹਨਾਂ ਨੇ ਕਿ ਤੈਨੂੰ ਲੜਨਾ ਪਊ ਬੀਬੀ। ਮੈਂ ਪਹਿਲਾਂ ਹੀ, ਸੱਚੀ ਗੱਲ ਹੈ, ਪੰਜਾਬ ਨਾਲ ਪਿਆਰ ਸੀ, ਮੈਂ ਦਿੱਲੀ ਜਾ ਕੇ ਰਾਜੀ ਨਹੀਂ ਸੀ ਹੁੰਦੀ। ਤੇ ਸਾਰਿਆਂ ਨੇ, ਵਿਜੇਂਦਰ ਉਹਨਾਂ ਨੇ ਵੀ ਕਿਹਾ ਕਿ ਤੁਸੀਂ ਸਾਡੇ ਭੈਣ ਹੋ, ਵੱਡੇ ਹੋ, ਲੜੋ। ਮੈਂ ਉੱਥੇ ਜਾ ਕੇ ਕਿਹਾ, ਮੈਂ ਕਿਹਾ ਜੀ ਸਾਡਾ ਇਹ ਨੌਜਵਾਨ, ਮੈਂ ਖੁਦ ਹੈਰਾਨ ਆ, ਬਹੁਤ ਲੀਡਰ ਦੇਖੇ ਆ ਮੈਂ। ਤੁਸੀਂ ਹੁਣ ਦੱਸ ਕੇ ਗਏ ਹੋ ਨਾ ਸੜਕਾਂ ਦੇ ਜਾਲ ਵਿਛਾਏ, ਕੱਲੇ ਸੜਕਾਂ ਦੇ ਜਾਲ ਨਹੀਂ ਵਿਛਾਏ, ਕਿਵੇਂ ਪੁਲਾਂ ਦੀਆਂ ਗੱਲਾਂ, ਕਿਸ ਤਰੀਕੇ ਨਾਲ ਸਾਡੇ ਜਿਹੜੇ ਜਾਂਦੇ ਸੀ ਧਰਮ ਸਥਾਨਾਂ ਤੇ, ਉੱਥੇ ਰੇਲਾਂ ਲਾਉਣੀਆਂ, ਗੱਡੀਆਂ ਲਾਉਣੀਆਂ, ਲਹਿਰੇ ਬੰਨੀਓਂ ਸੀਵਰੇਜ ਤਿੰਨਾਂ ਥਾਵਾਂ ਤੇ। ਹੱਥ 'ਚ ਫਾਈਲ, ਜਦੋਂ ਮੈਂ ਜਿਹੜੇ ਮੰਤਰੀ ਦੇ ਦਿੱਲੀ 'ਚ ਕਿਤੇ ਅਚਾਨਕ ਜਾਂਦੀ, ਮੂਹਰੇ ਵਿਜੇਂਦਰ ਜੀ ਬੈਠੇ ਨੇ। ਬੇਟਾ ਇੱਥੇ ਕਿਉਂ ਬੈਠਾ? ਮੈਂ ਆਪਣਾ ਖਨੌਰੀ ਦਾ ਰਹਿ ਗਿਆ ਹੁਣ, ਮੈਂ ਲਹਿਰੇ ਦਾ ਰਹਿ ਗਿਆ ਹੁਣ, ਆਹ ਸੀਵਰੇਜ ਕਰਾਉਣ ਵਾਸਤੇ ਬੈਠਾ। ਆਪਦੇ ਕੰਮਾਂ ਲਈ ਤਾਂ ਲੋਕ ਜਾਂਦੇ ਦੇਖੇ ਹੋਣਗੇ, ਲੋਕਾਂ ਦੇ ਕੰਮਾਂ ਲਈ ਜਾਂਦਾ ਮੈਨੂੰ ਪ੍ਰਾਊਡ ਫੀਲ ਕਰਦੀ ਹਾਂ। ਔਰ ਮੈਂ ਤੁਹਾਨੂੰ ਸੰਤ ਰਾਮ ਜੀ ਇਸ ਗੱਲ ਦੀ ਮੁਬਾਰਕਬਾਦ ਦਿੰਦੀ ਹਾਂ ਕਿ ਤੁਹਾਡੇ ਬੇਟੇ ਨੇ ਉਸੇ ਤਰੀਕੇ ਦੇ ਨਾਲ ਅੱਗੇ ਚੱਲ ਕੇ ਇੱਕ ਨਾਂ ਰੌਸ਼ਨ ਕੀਤਾ ਔਰ ਸਟੈਂਡ ਲਿਆ, ਪਾਰਟੀ ਨਾਲ ਖੜ ਕੇ ਅੱਗੇ ਵਧਿਆ। ਮੈਨੂੰ ਜਿਸ ਵਕਤ ਉਹਨਾਂ ਨੇ ਕਹਿੰਦਾ ਆਪਣਾ ਚਿੱਠੀ ਲਿਖੋ, ਮੈਂ ਕਿਹਾ ਲਿਆਓ ਲੜਾ ਦਿੰਦੇ ਹਾਂ। ਸਾਡੇ ਕਈ ਉਦੋਂ ਲੜਨਾ ਚਾਹੁੰਦੇ ਸੀ, ਉੱਥੇ ਕੇਵਲ ਹੋਣੀਂ ਹੋਰ ਉਰਲੇ ਪਰਲੇ ਗਈ। ਤੇ ਮੈਂ ਕਿਹਾ ਲਿਆ ਵੀ, ਚਿੱਠੀ ਵੀ ਲਿਖਤੀ। ਫਿਰ ਇੱਕ ਮੈਂ ਨਾਂ ਭੁੱਲੀ ਨਾ, ਉਹਦਾ ਇੱਕ ਰਾਹੁਲ ਗਾਂਧੀ ਜੀ ਨਾਲ ਹੁੰਦਾ ਸੀ, ਸਾਰਾ ਕੰਮ ਉਹੀ ਦੇਖਦਾ ਸੀਗਾ, ਕੀ ਉਹਦਾ ਨਾਂ ਸੀ? ਹਾਂ, ਉਹਨੂੰ ਮੈਂ ਕਿਹਾ, ਕਹਿੰਦਾ ਤੁਹਾਡਾ ਫੈਸਲਾ ਹੋ ਗਿਆ, ਐਲਾਨ ਕਰੂੰਗਾ, ਜਮਾਂ ਨਹੀਂ ਲੜਦੀ। ਕਹਿੰਦੇ ਕਿਉਂ? ਮੈਂ ਕਿਹਾ ਮੁੰਡੇ ਨੂੰ ਟਿਕਟ ਔਨ ਮੈਰਿਟ ਦਾ ਹੱਕ ਬਣਦਾ, ਮੇਰੇ ਕਹਿਣ ਕਰਕੇ ਨਹੀਂ। ਇੰਨੀਆਂ ਥਾਵਾਂ ਤੇ ਇੰਨਾ ਕੰਮ ਕਰਕੇ ਉਹਨੇ ਦਿਨ ਰਾਤ ਇੱਕ ਕੀਤਾ। ਇੱਕ ਕੰਮ ਜਿੱਥੇ ਕਿਤੇ ਮਾੜਾ ਜਿਹਾ ਅੜਦਾ ਸੀ, ਜਿਵੇਂ ਉਹ ਰੇਲਵੇ ਦਾ ਅੜਦਾ ਸੀ, ਮੇਰੇ ਕੋਲੇ ਲਹਿਰੇ ਆਇਆ ਚੱਲ ਕੇ। ਮੈਂ ਵਿਜੇ ਤੂੰ ਬੇਟਾ, ਤੁਸੀਂ ਸਾਰੇ ਸਿੰਗਲਾ ਸਾਹਿਬ ਕਹਿੰਦੇ ਹੋ, ਮੈਨੂੰ ਬਹੁਤ ਚੰਗਾ ਲੱਗਦਾ ਹੈ। ਸਿੰਗਲਾ ਸਾਹਿਬ ਤਾਂ ਸਾਰੀ ਦੁਨੀਆ ਕਹੂ ਤੁਹਾਨੂੰ, ਵਿਜੇ ਕੋਈ ਕੋਈ ਕਹੂਗਾ। ਮੈਂ ਵਿਜੇ ਕਹਿ ਕੇ ਬੁਲਾਉਂਦੀ ਹਾਂ ਹਮੇਸ਼ਾ, ਕਿਉਂਕਿ ਮੇਰੇ ਭਰਾ ਦਾ ਬੇਟਾ ਹੈ।
ਪਿਆਰ, ਇੱਕ ਚੰਗਾ ਸਟੈਂਡ ਲੈ ਕੇ ਖੜਨ ਵਾਲਾ। ਆ ਗਾਂਧੀ ਜੀ ਗੱਲਾਂ ਕਰ ਰਹੇ ਸੀ ਨਾ, ਦੱਸ ਰਹੇ ਸਾਰੇ ਕੀ ਹਾਲ ਹੈ ਸਿਆਸਤ ਦਾ। ਅੱਜ ਸਾਰੀ ਸਮੁੱਚੀ ਸਿਆਸਤ ਖਤਰੇ ਦੀ ਘੰਟੀ ਬਣੀ ਹੋਈ ਹੈ। ਸਾਰੇ ਕਿਹੜੀ ਪਾਰਟੀ ਦੀ ਗੱਲ ਕਰੋਗੇ ਤੁਸੀਂ, ਕਿਹੜੀ ਸਰਕਾਰ ਦੀ ਗੱਲ ਕਰੋਗੇ ਤੁਸੀਂ? ਉਹ ਦਿੱਲੀ ਵਾਲੇ ਬੈਠੇ ਨੇ, ਹੋਰ ਕੁਝ ਨਹੀਂ ਇੱਥੇ ਆਉਂਦਾ ਤੇ ਆਹ ਏਜੰਸੀਆਂ ਚੱਕ ਲਓ। ਜੇ ਦਿੱਲੀ ਵਾਲੇ ਤੋਂ ਅਗਾਂਹ ਪੰਜਾਬ ਆਉਂਦੇ ਨੇ, ਅਸੀਂ ਏਜੰਸੀਆਂ ਚੱਕ ਲਓ। ਇੱਥੇ ਆ ਕੇ ਕਹਿੰਦੇ ਦਿੱਲੀ ਵਾਲੇ ਏਜੰਸੀਆਂ ਵਰਤਦੇ ਆ ਆਪ ਵਾਲੀ ਸਰਕਾਰ ਵਾਲੇ, ਤੇ ਇੱਥੇ ਆ ਕੇ ਆਪ ਉਹੀ ਏਜੰਸੀਆਂ ਚੱਕਦੇ ਨੇ। ਇਹ ਸਾਰੇ ਠੁੰਠਣ ਗੋਪਾਲ ਨੇ। ਇਹਨਾਂ ਨੇ ਹੱਥੋਂ ਪੰਜਾਬ, ਆਪਾਂ ਤਾਂ ਸੋਚਿਆ ਸੀ ਬਦਲਾਓ, ਲੋਕਾਂ ਦੀ ਭਾਵਨਾ ਸਾਫ਼ ਸੀਗਾ, ਦੇਖ ਲਿਆ, ਦੇਖ ਲਿਆ, ਦੇਖ ਲਈਏ, ਲੇਕਿਨ ਆ ਹੁਣ ਵਾਲੇ ਦੇਖਿਆ ਨੇ ਤੇ ਕੰਨਾਂ ਨੂੰ ਹੱਥ ਲਵਾ ਤੇ, ਸ਼ਾਇਦ ਮੈਂ ਹੀ ਨਹੀਂ ਕਹਿੰਦੀ, ਲੋਕ ਹੀ ਕਹਿੰਦੇ ਸਾਰਾ ਕੁਝ। ਹੁਣ ਮੁੜ ਕੇ ਅੱਜ ਜਿਹੜਾ ਮੈਥੋਂ ਪਹਿਲਾਂ ਬੋਲਦੇ ਕੋਈ ਕਹਿ ਰਹੇ ਸੀਗੇ, ਸਾਡੇ ਐਮਪੀ ਅੰਮ੍ਰਿਤਸਰ ਵਾਲੇ ਕਹਿ ਰਹੇ ਸੀ, ਇਹ ਕਿਸਾਨਾਂ ਦੇ ਧਰਨੇ 'ਚ ਸਾਰੇ ਉਸ ਭਾਗੇ ਬਾਗੇ ਸੀ, ਉਸ ਥਾਂ ਤੇ ਸਾਰਾ ਬੈਠਾ ਰਿਹਾ ਐਨ ਪੂਰਾ। ਉੱਥੇ ਚੈੱਕ ਕਰਦੇ ਸੀਗੇ, ਦੇਖੀਏ ਘਰ ਨੂੰ ਵਗ ਗਿਆ, ਉੱਥੇ ਬੈਠਾ ਔਜਲਾ, ਬੜਾ ਹੋਣਹਾਰ ਲੜਕਾ ਇਹ ਵੀ ਹੈਗਾ। ਤੇ ਗਾਂਧੀ ਜੀ ਤਾਂ ਖੈਰ ਮਿਸਾਲ ਹੀ, ਮੈਂ ਤਾਂ ਹਮੇਸ਼ਾ ਕਹਿੰਦੀ ਹੁੰਦਾ ਗਾਂਧੀ ਜੀ ਦੇ ਦਰਸ਼ਨ ਕਰਨ ਨੂੰ ਮਨ ਕਰਦਾ ਹੈ। ਅੱਜ ਦੇ ਜ਼ਮਾਨੇ 'ਚ ਐਸਾ ਇਮਾਨਦਾਰ ਇਨਸਾਨ ਗਰੀਬ ਨੂੰ ਕੋਲੋਂ ਪੈਸੇ ਦੇ ਕੇ ਤੋਰਦਾ ਹੈ। ਤੇ ਰਾਹੁਲ ਜੀ ਨੇ ਵੀ ਉਸ ਵਕਤ ਜੋ ਸਾਰੇ ਨਾਲ ਚੱਲੇ ਪਟਿਆਲੇ ਟਿਕਟ ਦੀ ਗੱਲ ਹੋਣੀ ਸੀ, ਕੀਤੀ ਹੈ। ਇਸ ਕਰਕੇ ਇਹੋ ਜਿਹੀ ਸਿਚੁਏਸ਼ਨ 'ਚ ਅੱਜ ਦੀਆਂ ਸਰਕਾਰਾਂ ਵਿੱਚ ਅੱਜ ਜੇ ਡਾਵਾਂਡੋਲ ਹੋਏ ਹਾਲਾਤ ਨੂੰ ਬਚਾ ਸਕਦੀ ਹੈ ਕਾਂਗਰਸ, ਰਾਹੁਲ ਗਾਂਧੀ ਜੀ, ਕੀ ਲੈਣਾ ਉਹਨਾਂ ਨੇ? ਇੱਕ ਸਿਰੇ ਤੋਂ ਦੂਜੇ ਥਾਂ ਤੇ ਜਾ ਕੇ ਕੋਈ ਭਾਰਤ ਜੋੜੋ, ਹਰ ਥਾਂ ਤੇ ਪਿਆਰ, ਕੋਈ ਵਿਤਕਰਾ ਨਹੀਂ ਵੱਡੇ ਛੋਟੇ ਦਾ, ਪੂਰੀ ਤਰ੍ਹਾਂ ਨਾਲ ਕੰਮ ਕਰਨ ਵਾਲਿਆਂ ਨੂੰ ਐਨ ਮੋਢੇ ਤੇ ਪੰਜਾਲੀ ਰੱਖ ਕੇ ਕੰਮ ਲੈਂਦੇ ਆ ਤੇ ਉਹਨਾਂ ਦੀ ਅੱਖ ਵਿੱਚ ਵੀ ਇਹ ਵਿਜੇਂਦਰ ਸਿੰਗਲਾ ਆਇਆ ਹੋਇਆ। ਇਸ ਕਰਕੇ ਮੇਰੇ ਭੈਣੋ ਤੇ ਭਰਾਵੋ, ਬਾਹਲੀਆਂ ਲੰਮੀਆਂ ਗੱਲਾਂ ਨਹੀਂ, ਕਿਉਂਕਿ ਮੈਨੂੰ ਤਾਂ ਇਹ ਹੈ ਕਿ ਬਹੁਤ ਸ਼ਾਇਦ ਤੁਸੀਂ ਬੈਠੇ ਹੋ ਸਾਰੇ, ਕੋਈ ਮੇਰੇ ਭਰਾਵਾਂ ਵਰਗਾ, ਕੋਈ ਬੱਚਿਆਂ ਵਰਗਾ ਹੈ। ਜਿਹੜੇ ਸਾਡੇ ਵਕਤ ਦੇ, ਸਾਡੇ ਉਸ ਵਕਤ ਬਰਾਬਰ ਦੇ ਸੀ, ਉਹ ਤਾਂ ਆਹ ਫੋਟੋ ਬਣੇ ਬੈਠੇ ਨੇ। ਥੋੜੇ ਆ ਜਿਹੜੇ ਜਾਣਦੇ ਉਸ ਵਕਤਾਂ ਦੀ ਗੱਲ, ਥੋੜੇ ਹੋਣਗੇ ਇੱਧਰ ਵੀ ਜਿਹੜੇ ਜਾਣਦੇ ਹੋਣਗੇ ਉਸ ਵਕਤਾਂ ਦੀ ਗੱਲ। ਕਿਰਪਾ ਕਰੇ ਸਾਡੇ ਦੇਸ਼ ਤੇ, ਸਾਡੇ ਉਸ ਜਿਹੜੇ ਆਪਣੇ ਕਾਂਗਰਸ ਦਾ ਝੰਡਾ ਚੱਕ ਕੇ ਤੁਰ ਰਹੇ ਆ ਔਖਾਂ ਸੌਖਾਂ ਦੇ ਵਿੱਚ, ਜ਼ਿਆਦਤੀਆਂ ਸਹਿ ਕੇ ਸਰਕਾਰ ਦੀਆਂ, ਗਾਂਧੀ ਪਰਿਵਾਰ ਇਸੇ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਵੀ ਅੱਜ ਪੂਰੀ ਤਰ੍ਹਾਂ ਨਾਲ ਤਕੜੇ ਹੋ ਕੇ ਲੱਗ ਜਾਓ। ਆਪਾਂ ਪੰਜਾਬ ਬਚਾਉਣਾ ਹੈ, ਦੇਸ਼ ਬਚਾਉਣਾ ਹੈ, ਕਾਂਗਰਸ ਬਚਾਉਣੀ ਹੈ, ਲੋਕ ਬਚਾਉਣੇ ਹੈ। ਤੇ ਆ ਜੋ ਇਹਨਾਂ ਨੇ ਸਿਆਸੀ ਜਨਾਜ਼ਾ ਕੱਢਿਆ ਹੋਇਆ ਸਾਰੀਆਂ ਪਾਰਟੀਆਂ ਨੇ, ਇਹ ਤੋਂ ਆਪਾਂ ਬਚਾਉਣਾ ਹੈ। ਜ਼ਿਆਦਾ ਕੁਝ ਨਹੀਂ ਕਹਿੰਦੇ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਆਪਣੇ ਭਰਾ ਨੂੰ ਸ਼ਰਧਾ ਦੇ ਫੁੱਲ ਭੇਟਾ ਕਰਦੇ ਹੋਏ ਖਿਮਾ ਦੀ ਜਾਚਕ ਹਾਂ। ਜੈ ਹਿੰਦ।